ਬਿਨਾਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਲਾਇਆ ਜਾਊਗਾ, ਜਿਹਦੇ ਉੱਤੇ
ਆਪਣੇ ਹਲਕੇ ਦੇ ਵਿੱਚ ਵੀ ਕਿਤੋਂ ਦੀ ਕੋਈ ਯਾਤਰਾ ਨੇ
ਹਾਂਜੀ, ਬਿਲਕੁਲ। ਜਾਂਦਾ ਉਹਦੇ 'ਚ ਹੈਵੀ ਮੈਟਲ ਆਈ ਜਾਂਦੇ ਨੇ। ਇਸੇ ਗੱਲ ਕਰਕੇ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਉਪਰਾਲਾ ਹੈਗਾ ਕਿ ਜਿਹੜਾ
ਇੱਕ ਕੌਰੀਆਂ ਤੋਂ ਸੜਕ ਜਾਂਦੀ ਹੈ ਹਰੀਗੜ੍ਹ ਨੂੰ, ਉਹ ਬੜੀ ਟੁੱਟੀ ਹੋਈ ਹੈ ਤੇ ਤੰਗ ਸੜਕ ਹੈ ਜੀ, ਉਹਦੇ ਲਈ ਕੀ ਪ੍ਰਪੋਜ਼ਲ ਕੋਈ ਹੈ? ਇੱਕ ਜਗਮਨ ਸਮਰਾ ਨਾਮ ਦਾ ਵਿਅਕਤੀ ਹੈਗਾ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਉਸ ਨੂੰ ਵਾਇਰਲ ਕਰ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਹਦੇ ਲਾਈਵ?
ਜਿੱਥੇ ਜਿੱਥੇ ਡੀਏਪੀ ਦੀ ਘਾਟ ਆਉਂਦੀ ਹੈ, ਮੈਂ ਤੁਰੰਤ ਧਿਆਨ ਦੇ ਕੇ ਉਹ ਕਰਵਾ ਰਿਹਾ।
ਮੰਤਰੀ ਸਾਹਿਬ, ਸਰਕਾਰ ਵੱਲੋਂ, ਸਿੱਖ ਸੰਗਤ ਵੱਲੋਂ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਦਿਹਾੜਾ ਹੈਗਾ, ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਰਕਾਰ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਵੇਂ ਮਨਾਇਆ ਜਾ ਰਿਹਾ ਦਿਹਾੜਾ?
ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸਾਲਾਨਾ ਪ੍ਰਕਾਸ਼ ਪੁਰਬ ਜਿਹੜਾ ਬਹੁਤ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ, ਉਹਨਾਂ ਦੀ ਸ਼ੁਰੂਆਤ ਜਿਹੜੀ ਆ ਹੋ ਚੁੱਕੀ ਆ ਔਰ ਕਸ਼ਮੀਰ ਤੋਂ ਵੀ ਇੱਕ ਜਥਾ ਚੱਲੂਗਾ, ਵੱਖ-ਵੱਖ ਜਗ੍ਹਾ ਤੋਂ ਜਿਹੜੇ ਤਖਤਾਂ ਤੋਂ ਜਥੇ ਚੱਲਣਗੇ ਜਿਹੜੇ ਅਨੰਦਪੁਰ ਸਾਹਿਬ ਪਹੁੰਚਣਗੇ। ਔਰ ਕੱਲ ਰਕਾਬਗੰਜ ਸਾਹਿਬ, ਸੀਸਗੰਜ ਸਾਹਿਬ ਦੇ ਵਿੱਚ ਬਹੁਤ ਵੱਡੇ ਸਮਾਗਮ ਦਿੱਲੀ 'ਚ ਹੋਏ ਨੇ, ਜਿੱਥੇ ਸਮੁੱਚੀ ਜਿਹੜੀ ਆ ਸਰਕਾਰ ਪਹੁੰਚੀ ਹੋਈ ਸੀਗੀ। ਇਸ ਤੋਂ ਬਿਨਾਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਲਾਇਆ ਜਾਊਗਾ, ਜਿਹਦੇ ਉੱਤੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਤੇ ਚਰਚਾ ਕੀਤੀ ਜਾਊਗੀ, ਉਹਨਾਂ ਦੇ ਬਲੀਦਾਨ ਤੇ ਚਰਚਾ ਕੀਤੀ ਜਾਊਗੀ ਕਿ ਕਿੱਡਾ ਵੱਡਾ ਬਲੀਦਾਨ ਇਸ ਦੁਨੀਆ ਦੇ ਲਈ, ਇਸ ਦੇਸ਼ ਲਈ ਦਿੱਤਾ ਗਿਆ। ਉਹ ਸਾਰੀਆਂ ਚਰਚਾਵਾਂ ਹੋਣਗੀਆਂ, ਸਾਰੀਆਂ ਪਾਰਟੀਆਂ ਦੇ ਲੋਕ ਜਿਹੜੇ ਨੇਗੇ, ਜਿੱਤੇ ਹੋਏ ਐਮਐਲਏ ਸਾਹਿਬਾਨ ਉਹਦੇ 'ਚ ਭਾਗ ਲੈਣਗੇ। ਸੋ ਬਿਲਕੁਲ ਬਹੁਤ ਹੀ ਸ਼ਰਧਾ ਪੂਰਵਕ, ਬਹੁਤ ਹੀ ਅੱਛੇ ਢੰਗ ਦੇ ਨਾਲ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਇਹ ਸਮਾਗਮ ਜਿਹੜੇ ਮਨਾ ਰਹੇ ਆ।
ਆਪਣੇ ਹਲਕੇ ਦੇ ਵਿੱਚ ਵੀ ਕਿਤੋਂ ਦੀ ਕੋਈ ਯਾਤਰਾ ਨੇ
ਹਾਂਜੀ, ਬਿਲਕੁਲ, ਉਹਦਾ ਮੈਂ ਰੂਟ ਜਿਹੜਾ ਬੜੀ ਜਲਦੀ ਸ਼ੇਅਰ ਕਰ ਦੂੰਗਾ। ਸਰੂੜ ਵਿੱਚ ਦੀ ਹੋ ਕੇ ਯਾਤਰਾ ਜਾਊਗੀ, ਅਨੰਦਪੁਰ ਆਪਣਾ ਤਖਤ ਤਲਵੰਡੀ ਸਾਹਿਬ ਤੋਂ ਸ਼ੁਰੂ ਹੋ ਕੇ, ਵੱਖ-ਵੱਖ ਤਖਤਾਂ ਤੋਂ ਸ਼ੁਰੂ ਹੋ ਕੇ ਵੱਖ-ਵੱਖ ਜ਼ਿਲ੍ਹਿਆਂ ਨੂੰ ਕਵਰ ਕਰਦੀਆਂ ਸਾਰੀਆਂ ਜਿਹੜੀਆਂ ਯਾਤਰਾਵਾਂ ਨੇਗੀਆਂ, ਉਹ ਅਨੰਦਪੁਰ ਸਾਹਿਬ ਪਹੁੰਚਣਗੀਆਂ ਔਰ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਡਾ ਸਮਾਗਮ ਜਿਹੜਾ ਹੋਊਗਾ, ਜਿਹਦੇ ਵਿੱਚ ਉਮੀਦ ਆ ਕਿ ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚਣਗੇ। ਉਹਦੇ ਪ੍ਰਬੰਧ ਨੇ ਸਰਕਾਰ ਵੱਲੋਂ ਕੀਤੇ ਗਏ ਨੇ। ਅਸੀਂ ਸਪੈਸ਼ਲ ਰਹਿਣ ਸਹਿਣ ਦਾ ਪ੍ਰਬੰਧ, ਕਾਰ ਪਾਰਕਿੰਗ ਦਾ ਪ੍ਰਬੰਧ ਔਰ ਜਥੇ ਜਿਹੜੇ ਨੇਗੇ, ਵੱਡੇ ਵੱਡੇ ਜਥੇ ਜਾ ਕੇ ਭਾਵ ਭਿੰਨਾ ਕੀਰਤਨ ਕਰਨਗੇ ਔਰ ਲੋਕਾਂ ਨੂੰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਜੋੜਨਗੇ।
ਇੱਕ ਮਾਲਵੇ ਦਾ ਗਰਾਊਂਡ ਵਾਟਰ ਹੈ ਜਿਹੜਾ, ਚੀਮਾ ਸਾਹਿਬ, ਉਹ ਪੀਣ ਯੋਗ ਨਹੀਂ ਹੈ, ਕਾਫੀ ਹੈਵੀ ਮੈਟਲਸ ਉਹਦੇ ਵਿੱਚ ਪਾਈਆਂ ਗਈਆਂ ਨੇ, ਪੀਣ ਯੋਗ ਨਹੀਂ ਹੈ। ਤੁਸੀਂ ਜਿੱਥੇ ਸੜਕਾਂ ਦੀ ਕਾਇਆ ਕਲਪ ਕਰੋ ਕਿ ਪੀਣ ਯੋਗ ਜਿਹੜਾ ਪਾਣੀ ਉਹ ਹਰ ਘਰ ਨੂੰ ਮੁਹੱਈਆ ਹੋਵੇ।
ਕਾਫੀ ਪਿੰਡਾਂ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਆ, ਉਹਦੇ ਵੀ ਜਿਹੜੇ ਕੰਮ ਨੇ ਉਹ ਬੜੀ ਜਲਦੀ ਸ਼ੁਰੂ ਹੋ ਜਾਣਗੇ, ਕਿਉਂਕਿ ਜਿਉਂ-ਜਿਉਂ ਥੱਲੇ ਨੂੰ ਪਾਣੀ ਜਾਈ ਜਾਂਦਾ, ਉਹਦੇ 'ਚ ਹੈਵੀ ਮੈਟਲ ਆਈ ਜਾਂਦੇ ਨੇ। ਇਸੇ ਗੱਲ ਕਰਕੇ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਉਪਰਾਲਾ ਹੈਗਾ ਕਿ ਜਿਹੜਾ ਨਹਿਰੀ ਪਾਣੀ ਆ, ਉਹ ਵੱਧ ਤੋਂ ਵੱਧ ਖੇਤਾਂ ਨੂੰ ਲਾਓ। ਜਦੋਂ ਨਹਿਰੀ ਪਾਣੀ ਵੱਧ ਤੋਂ ਵੱਧ ਖੇਤਾਂ ਨੂੰ ਲੱਗੂਗਾ ਤਾਂ ਧਰਤੀ ਹੇਠਲਾ ਪਾਣੀ ਉੱਪਰ ਆਊਗਾ, ਉਹ ਹੈਵੀ ਮੈਟਲ ਤੋਂ ਬਾਹਰ ਹੋ ਜਾਊਗਾ ਤਾਂ ਪੀਣ ਯੋਗ ਹੋ ਜਾਊਗਾ। ਸੋ ਪਾਣੀ ਵੀ ਪੀਣ ਯੋਗ ਹੋ ਜਾਊਗਾ ਤੇ ਸਾਡਾ ਪਾਣੀ ਜਿਹੜਾ ਬਚੂਗਾ ਵੀ। ਸੋ ਦੋਨੇ ਕੰਮ ਹੋਣਗੇ, ਪਰ ਇਹਦੇ ਨਾਲ ਦੀ ਨਾਲ ਅਸੀਂ ਜਿਹੜਾ ਬਹੁਤ ਸਾਰੇ ਪਿੰਡਾਂ 'ਚ ਟੈਂਕੀਆਂ ਲਾ ਰਹੇ ਹਾਂ ਪਾਣੀ ਵਾਲੀਆਂ, ਤਾਂ ਕਿ ਕਿਸੇ ਨੂੰ ਵੀ ਪੀਣ ਦੀ ਪਾਣੀ ਦੀ ਦਿੱਕਤ ਨਾ ਰਹੇ।
ਮੰਤਰੀ ਸਾਹਿਬ, ਇੱਥੇ ਪਿੰਡ ਵਾਸੀ ਆਏ ਨੇਗੇ, ਤੁਸੀਂ ਕੌਰੀਆਂ ਦੇ ਵਿੱਚ ਪਹੁੰਚੇ ਹੋ, ਸਾਡੇ ਨਾਲ ਵੀ ਗੱਲ ਕਰ ਰਹੇ ਸੀ ਤੇ ਇੱਕ ਕੌਰੀਆਂ ਤੋਂ ਸੜਕ ਜਾਂਦੀ ਹੈ ਹਰੀਗੜ੍ਹ ਨੂੰ, ਉਹ ਬੜੀ ਟੁੱਟੀ ਹੋਈ ਹੈ ਤੇ ਤੰਗ ਸੜਕ ਹੈ ਜੀ, ਉਹਦੇ ਲਈ ਕੀ ਪ੍ਰਪੋਜ਼ਲ ਕੋਈ ਹੈ?
ਉਹਦੀ ਪ੍ਰਪੋਜ਼ਲ ਜਿਹੜੀ ਆ ਬਣਾ ਕੇ ਭੇਜੀ ਹੋਈ ਆ, ਉਹ ਵੀ ਸੜਕ ਜਿਹੜੀ ਆ ਬੜੀ ਜਲਦੀ ਉਹਦਾ ਵੀ ਕੰਮ ਕਰਾਂਗੇ। ਸੜਕਾਂ ਦਾ ਕਿਸੇ ਦਾ ਵੀ ਕੰਮ ਨਹੀਂ ਰੁਕਣ ਦੇਵਾਂਗੇ।
ਤੇ ਇੱਕ ਮੰਤਰੀ ਸਾਹਿਬ, ਇੱਕ ਜਗਮਨ ਸਮਰਾ ਨਾਮ ਦਾ ਵਿਅਕਤੀ ਹੈਗਾ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਬੀਜੇਪੀ ਖਾਸ ਕਰਕੇ ਉਸ ਨੂੰ ਵਾਇਰਲ ਕਰ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਦੇ ਲਾਏ ਹੋਏ ਦੋਸ਼ਾਂ ਨੂੰ?
ਦੇਖੋ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚ ਰਹੀ ਆ। ਝੂਠੀਆਂ ਜਿਹੜੀਆਂ AI ਨਾਲ ਓਰੀਐਂਟਡ ਵੀਡੀਓ, ਗਲਤ ਵੀਡੀਓ ਬਣਾ ਕੇ ਜਿਹੜੀਆਂ ਸਮਾਜ 'ਚ ਫੈਲਾਈਆਂ ਜਾ ਰਹੀਆਂ ਨੇਗੀਆਂ, ਉਹਨਾਂ ਦੇ ਖਿਲਾਫ ਕੋਰਟ ਨੇ ਸਟੇ ਆਰਡਰ ਵੀ ਜਾਰੀ ਕੀਤੇ ਨੇਗੇ। ਸੋ ਮੈਂ ਸਮਝਦਾ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੋਝੇ ਹੱਥਕੰਡੇ ਅਪਣਾ ਰਹੀ ਆ। ਇਹ ਬਿਲਕੁਲ ਪੰਜਾਬੀਆਂ ਨੂੰ ਬਰਦਾਸ਼ਤ ਨਹੀਂ ਹੋਣਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਪੰਜਾਬੀ ਮਾਂ ਬੋਲੀ ਦੀ, ਪੰਜਾਬੀਅਤ ਦੀ, ਪੰਜਾਬ ਦੀ ਜਿਹੜੀ ਆ ਉਹ ਡਟ ਕੇ ਸੇਵਾ ਕੀਤੀ ਹੈ।
ਇੱਕ ਸਰ, ਡੀਏਪੀ ਦੀ ਕਿੱਲਤ ਬਾਰੇ ਵੀਡੀਓਜ਼ ਆਈਆਂ ਨੇ, ਲਾਈਵ ਟੈਲੀਕਾਸਟ ਹੋਏ ਨੇ, ਕੱਲ ਵੀ ਹੋਏ ਨੇ, ਪਰਸੋਂ ਵੀ ਹੋਏ ਨੇ, ਉਹਦੇ ਬਾਰੇ?
ਜਿੱਥੇ ਜਿੱਥੇ ਡੀਏਪੀ ਦੀ ਘਾਟ ਆਉਂਦੀ ਹੈ, ਮੈਂ ਤੁਰੰਤ ਧਿਆਨ ਦੇ ਕੇ ਉਹ ਕਰਵਾ ਰਿਹਾ, ਕਿਉਂਕਿ ਪਿੱਛੋਂ ਇਸ ਵਾਰ ਡੀਏਪੀ ਦੀ ਬੜੀ ਸ਼ਾਰਟੇਜ ਸੀ। ਕਾਫੀ ਸਾਰੀਆਂ ਇੰਟਰਨੈਸ਼ਨਲ ਲੈਵਲ ਤੇ ਯੂਕਰੇਨ ਵਾਰ ਦਾ ਅਸਰ ਜਿਹੜਾ ਉਹ ਦਿਖਾਈ ਦਿੰਦਾ ਹੈਗਾ, ਕਿਉਂਕਿ ਪੋਟਾਸ਼ ਉਹਨਾਂ ਚੋਂ ਆਉਂਦਾ, ਕਾਫੀ ਸਾਰੀਆਂ ਚੀਜ਼ਾਂ ਉੱਥੋਂ ਆਉਂਦੀਆਂ ਨੇਗੀਆਂ, ਪਰ ਲੇਕਿਨ ਪੰਜਾਬ ਸਰਕਾਰ ਜਿਹੜੀ ਆ ਹਰੇਕ ਕਿਸਾਨ ਤੱਕ ਡੀਏਪੀ ਖਾਦ ਪਹੁੰਚਾਉਣ ਦੇ ਲਈ ਆਪਣਾ ਪੂਰਾ ਜ਼ੋਰ ਲਾ ਰਹੀ ਹੈ।